ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਧੰਨਾ ਭਗਤ ਬਿਰਧ ਆਸ਼ਰਮ ਅਤੇ education charitable society Lakshmi Bai dental college ਵੱਲੋਂ ਇੱਕ ਅੱਜ ਦੰਦਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ। ਸਾਡੀ ਸੰਸਥਾ ਵੱਲੋਂ ਇਹੋ ਜਿਹੇ ਹੋਰ ਵੀ ਕਈ ਉਪਰਾਲੇ ਕੀਤੇ ਜਾਣਗੇ, ਜੋ ਕਿ ਅਸੀਂ ਪਿੰਡਾਂ 'ਚ, ਸ਼ਹਿਰ ਦੇ ਹੋਰ ਕਸਬਿਆਂ ਦੇ ਵਿੱਚ ਜਾ ਕੇ ਅਲੱਗ-ਅਲੱਗ ਜਗ੍ਹਾ 'ਤੇ ਕੈਂਪ ਲਗਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਅੱਜ ਇੱਥੇ ਬਿਰਧ ਆਸ਼ਰਮ ਆਇਆ। ਗੁਰਸੇਵਕ ਸਿੰਘ ਅਲੀਪੁਰ ਜੀ ਨੇ, ਇਹਨਾਂ ਦੀ ਸਾਰੀ ਟੀਮ ਨੇ, ਵਿਸ਼ਾਲ ਜੀ ਨੇ, ਸਰਪੰਚ ਸਾਹਿਬ ਖੜ੍ਹੇ ਨੇ, ਸਾਰਿਆਂ ਨੇ ਰਲ ਮਿਲ ਕੇ ਜਿਹੜਾ ਵੀ ਇੱਥੇ ਉਪਰਾਲਾ ਕੀਤਾ ਹੈ ਬਿਰਧ ਆਸ਼ਰਮ ਚਲਾਉਣ ਦਾ, ਬਹੁਤ ਹੀ ਨੇਕ ਕੰਮ ਹੈ। ਇਹੋ ਜਿਹੇ ਬਿਰਧ ਆਸ਼ਰਮ ਦੀ ਅੱਜ ਕੱਲ੍ਹ ਬਹੁਤ ਜ਼ਰੂਰਤ ਹੈ, ਕਿਉਂਕਿ ਬੇਸਿਕਲੀ ਗੱਲ ਇਹ ਹੈ ਕਿ ਰਿਸ਼ਤੇ ਨਾਤੇ ਜਿਹੜੇ ਨੇ ਉਹ ਅੱਜ ਕੱਲ੍ਹ ਬਹੁਤ ਖਰਾਬ ਹੋ ਰਹੇ ਨੇ ਸੋਸਾਇਟੀ 'ਚ ਔਰ ਬਹੁਤ ਹੀ ਤਕਲੀਫ 'ਚ ਨੇ ਕਈ ਬਜ਼ੁਰਗ, ਜਿਨ੍ਹਾਂ ਨੂੰ ਲੋਕ ਬੱਚੇ ਸੰਭਾਲਦੇ ਨਹੀਂ। ਬੇਸ਼ੱਕ ਸਾਡੀ ਇਹ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ ਕਿ ਬੱਚਿਆਂ ਨੂੰ ਵੀ ਆਪਾਂ ਸਮਝਾਈਏ, ਪਰ ਫਿਰ ਵੀ ਇਹੋ ਜਿਹੇ ਬਿਰਧ ਆਸ਼ਰਮ ਜਿਹੜੇ ਨੇ ਉਹ ਸਹਾਰਾ ਦਿੰਦੇ ਨੇ ਬਿਰਧਾਂ ਨੂੰ। ਉਹਨਾਂ ਨੂੰ ਇਹੋ ਜਿਹਾ ਇੱਕ ਮੌਕਾ ਮਿਲਦਾ ਕਿ ਚਲੋ ਅਸੀਂ ਆਪਣੇ ਇਹੋ ਜਿਹੀ ਸੋਸਾਇਟੀ ਦੇ ਵਿੱਚ ਆ ਕੇ ਜਿਹੜਾ ਆਪਣਾ ਟਾਈਮ ਬਤੀਤ ਕਰ ਸਕੀਏ। ਇਸ ਕਰਕੇ ਮੈਂ ਇਹਨਾਂ ਨੂੰ ਬਹੁਤ ਵੱਡੀ ਮੁਬਾਰਕਬਾਦ ਦਿੰਦਾ। ਆ ਸਾਡੇ ਸੀਨੀਅਰ ਲੀਡਰਸ਼ਿਪ ਵੀ ਸਾਰੀ ਆ ਰਹੀ ਹੈ ਇਹਨਾਂ ਕੋਲ, ਪਿਛਲੀ ਵਾਰੀ ਫੰਕਸ਼ਨ ਦੇ ਉਦਘਾਟਨ 'ਤੇ ਵੀ ਆਈ ਸੀ। ਸਾਰੇ ਇਸ ਗੱਲ ਤੇ ਬੜੇ ਅਵੇਅਰ ਨੇ ਕਿ ਬਿਰਧ ਆਸ਼ਰਮ ਜਿਹੜੇ ਨੇ ਬਹੁਤ ਅੱਛੇ ਤਰੀਕੇ ਨਾਲ ਚੱਲਣੇ ਚਾਹੀਦੇ ਨੇ ਔਰ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਹਰੇਕ ਫੈਸਿਲਿਟੀ ਜਿਹੜੀ ਉਹ ਦੇਣੀ ਚਾਹੀਦੀ ਹੈ। ਮੈਂ ਵੀ ਇਹਨਾਂ ਨੂੰ ਪੂਰਾ ਭਰੋਸਾ ਦਿਵਾਉਣਾ ਗੁਰਸੇਵਕ ਨੂੰ ਕਿ ਜਦੋਂ ਵੀ ਇਹ ਕਦੇ ਮੇਰੀ ਕੋਈ ਡਿਊਟੀ ਲਾਇਆ ਕਰਨਗੇ ਬਿਰਧ ਆਸ਼ਰਮ ਦੇ ਕੰਸਰਨ 'ਚ, ਤੇ ਮੈਂ ਵੱਧ ਚੜ੍ਹ ਕੇ ਉਸ ਦੇ ਵਿੱਚ ਹਿੱਸਾ ਲਵਾਂਗਾ। ਇੰਨਾ ਕਹਿੰਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਜੀ ਕੀ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਮਹਾਰਾਜ ਜੀ ਪਵਿੱਤਰ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਹਨ, ਗੁਰਦੇਵ ਪਿਤਾ, ਗੁਰਦੇਵ ਮਾਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਸਤਿਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੁੰਦੀ ਹੈ ਭਾਈ ਜਿਨ੍ਹਾਂ ਤੇ, ਉਹੀ ਇਹ ਸੇਵਾ ਦੇ ਵਿੱਚ ਲੱਗਦੇ ਹਨ। ਇਸੇ ਤਰ੍ਹਾਂ ਦੀ ਸਤਿਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ ਭਾਈ ਗੁਰਸੇਵਕ ਸਿੰਘ ਜੀ ਨੌਲੱਖਾ ਤੇ, ਜਿਨ੍ਹਾਂ ਨੇ ਭਾਈ ਦੁਖੀਆਂ ਬੇਸਹਾਰਿਆਂ ਦੇ ਵਾਸਤੇ ਧੰਨਾ ਭਗਤ ਜੀ ਦੇ ਨਾਂ ਤੇ ਬਿਰਧ ਆਸ਼ਰਮ ਦੀ ਸਥਾਪਨਾ ਕੀਤੀ ਹੈ, ਜਿਸ ਵਿੱਚ ਚੌ ਧਰਮਾਂ ਦੇ ਬੇਸਹਾਰਾ ਬੱਚੇ, ਬੱਚੀਆਂ, ਬਜ਼ੁਰਗਾਂ ਦੀ ਸੇਵਾ ਸੰਭਾਲ ਕੀਤੀ ਜਾ ਰਹੀ ਹੈ। ਤੋ ਸਮੂਹ ਸਾਧ ਸੰਗਤਾਂ ਨੂੰ ਬੇਨਤੀ ਹੈ ਭਾਈ, ਇਹ ਸਭ ਸੇਵਾ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਚੱਲ ਰਹੀ ਹੈ ਔਰ ਆਪ ਵੀ ਇਸ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾ ਕੇ ਪੁੰਨ ਦੇ ਭਾਗੀ ਬਣੋ, ਸਤਿਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਅਸੀਂ ਇੱਥੇ ਆਏ ਆਂਗੇ, ਵੀਰ ਨੇ ਬੜਾ ਵਧੀਆ ਕੰਮ ਕੀਤਾ ਹੈ, ਹਨਾ। ਤੇ ਇੱਕ ਤਾਂ ਅਨਾਥ ਆਸ਼ਰਮ ਦਾ ਧੰਨਾ ਸਿੰਘ ਜੋ ਬਿਰਧ ਆਸ਼ਰਮ ਹੈ ਨਾ ਭਗਤ ਧੰਨਾ ਸਿੰਘ, ਉਹਦੇ ਬਾਰੇ ਆਏ ਹਾਂ। ਤੇ ਇੱਕ ਦੰਦਾਂ ਦਾ ਜਿਹੜਾ ਇਹਨਾਂ ਨੇ ਕੈਂਪ ਲਾਇਆ ਹੈਗਾ ਤੇ ਗਰੀਬ ਲੋਕਾਂ ਲਈ ਬੜਾ ਚੰਗਾ ਲੱਗਿਆ ਇੱਥੇ ਆ ਕੇ, ਹਨਾ। ਬੜੀ ਵਧੀਆ ਸੇਵਾ ਕਰ ਰਹੇ ਨੇ ਇਨਸਾਨੀਅਤ ਦੀ। Thank you.
ਬੜੀ ਖੁਸ਼ੀ ਦੀ ਗੱਲ ਹੈ, ਸਰਦਾਰ ਗੁਰਸੇਵਕ ਸਿੰਘ ਜੀ ਉਹਨਾਂ ਨੇ ਜੋ ਬੜੇ ਸਮਾਜ ਸੇਵੀ ਨੇ, ਇਹਨਾਂ ਨੇ ਇੱਥੇ ਬਿਰਧ ਆਸ਼ਰਮ ਚਾਲੂ ਕੀਤਾ। ਇਹ ਲੋਕਾਂ ਦੀ ਬਹੁਤ ਵੱਡੀ ਸੇਵਾ ਹੈ, ਕਿਉਂਕਿ ਢਲਦੀ ਉਮਰ ਦੇ ਵਿੱਚ ਬੰਦੇ ਨੂੰ ਸਹਾਰੇ ਦੀ ਲੋੜ ਹੁੰਦੀ ਹੈ ਅਤੇ ਇਹ ਸੀਨੀਅਰ ਸਿਟੀਜ਼ਨ ਦਾ ਸਹਾਰਾ ਬਣ ਕੇ ਖੜ੍ਹੇ ਨੇ ਅਤੇ ਬੜੇ ਵਧਾਈ ਦੇ ਪਾਤਰ ਨੇ। ਮੈਂ ਇਹਨਾਂ ਨੂੰ ਇਸ ਮੌਕੇ 'ਤੇ ਮੁਬਾਰਕਬਾਦ ਦਿੰਦਾ। ਇਸ ਤੋਂ ਇਲਾਵਾ ਇਹਨਾਂ ਵੱਲੋਂ ਅਤੇ ਸਾਡੇ MC ਸਾਹਿਬ ਨੇ, ਡਾਕਟਰ ਰਵੇਲ ਸਿੰਘ ਜੀ ਅਤੇ ਵਿਸ਼ਾਲ ਜੀ, ਇਹਨਾਂ ਨੇ ਆਪਣਾ ਦੰਦਾਂ ਦੇ ਚੈੱਕਅਪ ਦਾ ਕੈਂਪ ਵੀ ਲਵਾਇਆ। ਔਰ ਅੱਜ ਕੱਲ੍ਹ ਓਰਲ ਜੋ ਹੈਲਥ ਹੈ, ਉਹ ਸਭ ਤੋਂ ਬੜੀ ਜ਼ਰੂਰੀ ਹੈ, ਕਿਉਂਕਿ ਸਾਰੀਆਂ ਬਿਮਾਰੀਆਂ ਮੂੰਹ ਤੋਂ ਹੀ ਸ਼ੁਰੂ ਹੁੰਦੀਆਂ ਨੇ ਅਤੇ ਇਹਦੀ ਦੇਖਭਾਲ ਦੰਦਾਂ ਦੀ ਬੜੀ ਜ਼ਰੂਰੀ ਹੈ। ਇਹਨਾਂ ਨੇ ਬੜਾ ਸੁਚੱਜਾ ਕੰਮ ਕੀਤਾ ਹੈ, ਇਹ ਕਰਕੇ ਲੋਕਾਂ ਦੀ ਦੰਦਾਂ ਦੀ ਸੰਭਾਲ ਵਾਸਤੇ ਕੈਂਪ ਲਾਇਆ, ਇਸ ਲਈ ਵੀ ਇਹ ਵਧਾਈ ਦੇ ਪਾਤਰ ਨੇ। ਇੰਨਾ ਕਹਿੰਦਾ ਹੋਇਆ ਮੈਂ ਆਪਣੇ ਵੱਲੋਂ, ਖਟਲਾ ਸਾਹਿਬ ਵੱਲੋਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੰਦਾਂ ਦਾ ਕੈਂਪ ਸਾਡੇ ਲక్ష్ਮੀ ਬਾਈ ਡੈਂਟਲ ਕਾਲਜ ਵੱਲੋਂ ਲਗਾਇਆ ਜਾ ਰਿਹਾ ਹੈ। ਇੱਥੇ ਅਸੀਂ ਦੰਦਾਂ ਦੀ ਸਾਫ਼ ਸਫਾਈ, ਮਸੂੜਿਆਂ ਦਾ ਦਰਦ ਤੇ ਦੰਦਾਂ ਤੇ ਮੁਫਤ ਡੈਂਚਰ ਲਗਾਏ ਜਾ ਰਹੇ ਹਨ ਸਾਡੇ ਵੱਲੋਂ, ਜੋ ਕਿ ਬਿਰਧ ਆਸ਼ਰਮ charitable society ਵੱਲੋਂ ਕੈਂਪ ਸਾਡਾ ਲਗਾਇਆ ਜਾ ਰਿਹਾ ਹੈ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਤੇ ਅੱਗੇ ਅਸੀਂ ਹੋਰ ਵੀ ਕੈਂਪ ਲਗਾਵਾਂਗੇ।
ਹਾਂਜੀ।
हेलो, मैं डॉक्टर प्रियंका, पीजी प्रोस्थोडोंटिक्स हूँ इन लक्ष्मीबाई डेंटल कॉलेज एंड यहाँ पे आज हम कैंप लगाने आए हैं एंड जो भी दांतों से रिलेटेड प्रॉब्लम्स हैं उनको देखेंगे एंड उसके रिलेटेड ट्रीटमेंट जो भी कर सकते हैं वो करेंगे यहाँ पे। Thank you.
ਮੇਰਾ ਨਾਮ ਡਾਕਟਰ ਰਿਸ਼ਵ ਨੀਲ ਹੈ। ਅਸੀਂ ਲక్ష్ਮੀ ਬਾਈ ਡੈਂਟਲ ਕਾਲਜ ਵੱਲੋਂ ਇੱਥੇ ਆਏ ਹਾਂ ਫ੍ਰੀ 'ਚ ਬਿਰਧ ਆਸ਼ਰਮ 'ਚ ਬਜ਼ੁਰਗਾਂ ਦੀ ਸੇਵਾ ਕਰਨ, ਬਜ਼ੁਰਗਾਂ ਵਾਸਤੇ ਕੈਂਪ ਲਾਉਣ ਦੰਦਾਂ ਦਾ, ਤੇ ਸਾਡੇ ਨਾਲ ਸਾਡੀ ਮੋਬਾਈਲ ਡੈਂਟਲ ਵੈਨ ਆਈ ਹੈ। ਅਸੀਂ ਸਾਰੇ ਡਾਕਟਰ ਪੂਰੀ ਦਿਲ ਨਾਲ ਸਾਰਿਆਂ ਦੀ ਸੇਵਾ ਕਰਾਂਗੇ, ਜਿੰਨੇ ਤੋਂ ਜਿੰਨੇ ਹੋ ਸਕੇ ਅੱਜ ਬਜ਼ੁਰਗਾਂ ਦੀ ਸੇਵਾ ਕਰਕੇ ਜਾਵਾਂਗੇ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਾ ਭਗਤ ਜੀ ਦਾ ਬਹੁਤ ਵਧੀਆ ਬਿਰਧ ਆਸ਼ਰਮ ਜੋ ਕਿ ਬਣਿਆ ਹੈ। ਇਹ 'ਚ ਬਹੁਤ ਸਹੂਲਤਾਂ ਹਨ, ਜੋ ਕਿ ਬਾਹਰੋਂ ਆਏ ਬਜ਼ੁਰਗਾਂ ਦੀ ਇੱਥੇ ਸਹਾਇਤਾ ਕੀਤੀ ਜਾਂਦੀ ਹੈ, ਬਜ਼ੁਰਗਾਂ ਦੀ ਸੇਵਾ ਕੀਤੀ ਜਾਂਦੀ ਹੈ, ਜੋ ਕਿ 2-3 ਟਾਈਮ ਇਹਨਾਂ ਨੂੰ ਲੰਗਰ ਪ੍ਰਸ਼ਾਦਾ ਦਿੱਤਾ ਜਾਂਦਾ ਹੈ। ਅੱਛਾ ਬਿਸਤਰਾ, ਅੱਛਾ ਕੱਪੜਾ ਇਹਨਾਂ ਨੂੰ ਪਹਿਨਣ ਲਈ ਦਿੱਤਾ ਜਾਂਦਾ ਹੈ। ਬਹੁਤ ਸੇਵਾ ਇੱਥੇ ਕੀਤੀ ਜਾਂਦੀ ਪ੍ਰਬੰਧਕਾਂ ਵੱਲੋਂ। ਪ੍ਰਬੰਧਕ ਇੱਥੇ ਦੇ ਬਹੁਤ ਚੰਗੇ ਨੇ ਜੋ ਕਿ ਗੁਰਸੇਵਕ ਜੀ ਨੌ ਲੱਖੇ ਵਾਲੇ ਬਹੁਤ ਸੇਵਾ ਕਰ ਰਹੇ ਨੇ ਇੱਥੇ ਆਸ਼ਰਮ ਦੀ। ਇਹ ਆਸ਼ਰਮ 'ਚ ਬਹੁਤ ਵੱਡਾ ਪ੍ਰੋਗਰਾਮ ਕਰਦੇ ਨੇ ਹਰ ਇੱਕ ਸਾਲ, ਹਰ ਇੱਕ 6 ਮਹੀਨੇ, 2 ਮਹੀਨੇ ਬਾਅਦ ਇਹਨਾਂ ਦੀ ਸੇਵਾ ਕਰਦੇ, ਬਹੁਤ ਪ੍ਰੋਗਰਾਮ ਕਰਦੇ ਨੇ। ਇੱਥੇ ਡਾਕਟਰਾਂ ਨੂੰ ਬੁਲਾਇਆ ਜਾਂਦਾ ਹੈ, ਬੱਚਿਆਂ ਨੂੰ ਫ੍ਰੀ ਪੜ੍ਹਾਇਆ ਜਾਂਦਾ ਹੈ, ਜਿੰਮ 'ਚ ਬੱਚਿਆਂ ਨੂੰ ਆਪਣਾ ਕਸਰਤ ਕਰਾਈ ਜਾਂਦੀ ਹੈ। ਬਹੁਤ ਚੰਗੇ ਇੱਥੇ ਪ੍ਰੋਗਰਾਮ ਨੇ। ਇਹ ਬਿਰਧ ਆਸ਼ਰਮ ਜਿਹੜਾ ਹੈ, ਬਹੁਤ ਵਧੀਆ, ਇਹ ਦੁਨੀਆ 'ਚ ਵੱਡਾ, ਕੱਲ੍ਹ ਤੋਂ ਬਹੁਤ ਵੱਡਾ ਚੀਜ਼ ਬਣੇਗੀ। ਇਸ ਕਰਕੇ ਬਹੁਤ ਸੇਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਸਾਡਾ ਕੈਂਪ, ਡੈਂਟਲ ਕੈਂਪ ਲਗਾਇਆ ਜਾ ਰਿਹਾ ਧੰਨਾ ਭਗਤ ਬਿਰਧ ਆਸ਼ਰਮ ਵਿਖੇ, ਤੇ ਤਹਿ ਦਿਲੋਂ ਧੰਨਵਾਦੀ ਹਾਂ ਅਸੀਂ ਲక్ష్ਮੀ ਬਾਈ ਡੈਂਟਲ ਕਾਲਜ ਵਾਲਿਆਂ ਦੇ, ਜਿਹੜੇ ਕਿ ਇਹ ਉਪਰਾਲਾ ਕਰ ਰਹੇ ਨੇ ਸਾਡੇ ਨਾਲ ਮਿਲ ਕੇ। ਸੋ ਮੇਰੀ ਪਹਿਲਾਂ ਇੱਕ ਸੋਸ਼ਲ NGO ਸੀਗੀ, ਮਿਸ਼ਾਲ ਰੂਲ ਵੈਲਫੇਅਰ ਸੁਸਾਇਟੀ, ਬਟ ਉਹਨੂੰ ਮੈंने ਹੁਣ ਸਕਿਪ ਕਰਕੇ ਸਾਡੀ ਇੱਕ ਜੁਆਇੰਟ, ਮੈਂ ਭਾਜੀ ਉਹਨਾਂ ਦੇ ਨਾਲ ਜੁੜਿਆ, ਕਿਉਂਕਿ ਭਾਜੀ ਹੁਣੀ ਪਿਛਲੇ ਕਾਫੀ ਸਾਲਾਂ ਤੋਂ ਰੈਗੂਲਰ ਹੀ ਸਮਾਜ ਸੇਵਾ ਦੇ ਕੰਮ ਕਰ ਰਹੇ ਨੇ। ਸੋ ਇਹ ਬਿਰਧ ਆਸ਼ਰਮ ਭਾਜੀ ਉਹਨਾਂ ਨੇ ਆਪਣੀ ਖੁਦ ਦੀ ਪ੍ਰਾਪਰਟੀ ਦੇ ਵਿੱਚ ਖੋਲ੍ਹਿਆ, ਵੀ ਕਿਸੇ ਤੋਂ ਕੋਈ ਜ਼ਿਆਦਾ ਅਸੀਂ ਕਹੀਏ ਵੀ ਕਿਸੇ ਤੋਂ ਜੇ ਮਾਲੀ ਮਦਦ ਲਿੱਤੀ ਹੋਵੇ ਤਾਂ ਨਹੀਂ। ਸੋ I hope, ਅਸੀਂ ਸੋਚ ਰਹੇ ਹਾਂ ਵੀ ਤੁਸੀਂ ਸਾਰੇ ਸਾਡਾ ਸਹਿਯੋਗ ਦਿਓਗੇ ਤੇ ਐਪਰੀਸ਼ੀਏਟ ਕਰਦੇ ਹਾਂ ਭਾਜੀ ਉਹਨਾਂ ਦੇ ਇਸ ਕੰਮ ਨੂੰ ਵੀ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਮੈਡੀਕਲ ਕੈਂਪ ਰੈਗੂਲਰ ਲਵਾਉਂਦੇ ਨੇ, ਬਜ਼ੁਰਗਾਂ ਦੀ ਸੇਵਾ ਕਰਦੇ ਨੇ ਤੇ ਸਕੂਲ ਆਪਣਾ ਉਰੇ ਜਿਹੜੇ ਬੱਚੇ ਨਹੀਂ ਪੜ੍ਹ ਸਕਦੇ ਉਹਨਾਂ ਦੀ ਪੜ੍ਹਾਈ ਵੀ ਹੋ ਰਹੀ ਹੈ ਆਪਣੇ। ਸੋ I hope ਕਿ ਮੇਰੇ ਵਰਗੇ ਜਿੰਨੇ ਵੀ ਨੌਜਵਾਨ ਨੇ, ਭਾਜੀ ਉਹਨਾਂ ਦੇ ਨਾਲ ਜੁੜਨਗੇ। Thank you so much.
Waheguru ji Khalsa, Waheguru ji ਫਤਿਹ ਜੀ। ਇੱਕ ਮਹੀਨੇ ਤੋਂ ਤਕਰੀਬਨ ਮੈਂ ਇੱਥੇ ਰਹਿ ਰਿਹਾ ਜੀ। ਬਿਰਧ ਆਸ਼ਰਮ ਖੋਲ੍ਹਿਆ ਗੁਰਸੇਵਕ ਸਿੰਘ ਕਾਕਾ ਜੀ। ਬਹੁਤ ਅੱਛਾ, ਆਪਣੇ ਘਰ ਨਾਲੋਂ ਮੈਂ ਵਿਛੜਿਆ ਹੋਇਆ ਪਰਿਵਾਰ ਨਾਲੋਂ, ਔਰ ਮੈਨੂੰ ਅੰਨ ਪਾਣੀ, ਬੋਲ ਬਾਣੀ, ਸਤਿਕਾਰ ਬਜ਼ੁਰਗਾਂ ਤੋਂ ਹੀ ਵੱਧ ਹੋ ਰਿਹਾ, ਆਪਣੇ ਬੱਚਿਆਂ ਤੋਂ ਵੱਧ ਹੋ ਰਿਹਾ ਅਤੇ ਬਹੁਤ ਅੱਛਾ ਸੁਭਾਅ ਹੈ ਲੜਕੇ ਦਾ। ਬਹੁਤ ਅੱਛਾ ਇੱਥੇ ਬੱਚਿਆਂ ਨੂੰ ਵੀ ਪੜ੍ਹਾਇਆ ਜਾ ਰਿਹਾ ਫਰੀ। ਸਾਰਾ ਬਿਰਧ ਆਸ਼ਰਮ 'ਚ ਬਜ਼ੁਰਗਾਂ ਨੂੰ ਸਾਰੀ ਸੇਵਾ ਅੰਨ ਪਾਣੀ ਦੀ ਟਾਈਮ ਸਿਰ ਮਿਲ ਰਹੀ ਹੈ, ਚਾਹ ਪਾਣੀ ਟਾਈਮ ਸਿਰ ਮਿਲ ਰਿਹਾ, ਸੇਵਾ ਫੁੱਲ ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਸਾਡੇ ਕੋਲ ਧੰਨਾ ਭਗਤ ਬਿਰਧ ਆਸ਼ਰਮ ਅਤੇ ਐਜੂਕੇਸ਼ਨ charitable society ਵਿੱਚ ਜਿਹੜਾ ਇੱਕ ਅਸੀਂ ਨੇ ਛੋਟਾ ਜਿਹਾ ਉਪਰਾਲਾ ਜੋ ਇਹਨਾਂ ਬੱਚਿਆਂ ਦੇ ਵਾਸਤੇ ਅਸੀਂ ਪੜ੍ਹਾਈ ਕਰਵਾ ਰਹੇ ਹਾਂ ਜੀ। ਇਹਨਾਂ ਬੱਚਿਆਂ ਨੂੰ ਅਸੀਂ ਕਿਤਾਬਾਂ ਵੀ ਆਪਣੇ ਕੋਲ ਤੇ ਦੇ ਰਹੇ ਹਾਂ ਫ੍ਰੀ, ਤੇ ਇਹਨਾਂ ਨੂੰ ਲੈ ਕੇ ਆਉਣ ਦਾ, ਛੱਡਣ ਦਾ ਸਾਰਾ ਖਰਚਾ ਸੰਸਥਾ ਵੱਲੋਂ ਕਰ ਰਹੇ ਹਾਂ ਜੀ। ਟੈਂਪੂ ਵਗੈਰਾ ਜੋ ਵੀ ਸੁਵਿਧਾ ਸਾਤੋਂ ਦੇਈ ਜਾ ਰਹੀ ਹੈ, ਰਿਕਸ਼ਾ, ਟੈਂਪੂ, ਤੇ ਉਸ ਤੋਂ ਬਾਅਦ ਇਹਨਾਂ ਨੂੰ ਖਾਣ ਦਾ ਵੀ ਇੱਕ ਟਾਈਮ ਦਾ ਖਾਣਾ ਵੀ ਅਸੀਂ ਸੰਸਥਾ ਵੱਲੋਂ ਹੀ ਦੇ ਰਹੇ ਹਾਂ ਜੀ। ਦੇਖੋ, ਇਹਨਾਂ ਨੂੰ ਅਸੀਂ ਗੇਮਾਂ ਵਾਸਤੇ ਜੋ ਵੀ ਛੋਟੀਆਂ ਛੋਟੀਆਂ, ਤੇ ਇਹਨਾਂ ਨੂੰ ਅਸੀਂ ਜੋ ਵੀ ਮੰਨ ਲਓ ਉਰੇ, ਖਾਣ ਦਾ ਸਾਰਾ ਖਰਚਾ, ਇੱਕ ਟਾਈਮ ਜਿਹੜਾ ਅਸੀਂ ਖਾਣਾ ਇਹਨਾਂ ਨੂੰ ਦਿੰਦੇ ਹਾਂ, ਲੈ ਕੇ ਆਉਣ ਦਾ, ਛੱਡਣ ਦਾ, ਕਾਪੀਆਂ ਦਾ, ਅੱਗੇ ਵਰਦੀਆਂ ਦਾ, ਉਹ ਅਸੀਂ ਸਾਰਾ ਅਸੀਂ ਸੰਸਥਾ ਵੱਲੋਂ ਹੀ ਉਪਰਾਲਾ ਕਰ ਰਹੇ ਹਾਂ ਜੀ, ਸਾਰੇ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ। ਅਸੀਂ ਇਹ ਚਾਹੁੰਦੇ ਹਾਂ ਕਿ ਇਹ ਬੱਚੇ ਪੜ੍ਹ ਕੇ ਕੁਛ ਨਾ ਕੁਛ ਸਮਾਜ ਦੇ ਵਿੱਚ ਅੱਛੇ ਕੰਮ ਕਰਨ, ਸਮਾਜ ਦੇ ਕਿਤੇ ਗਲਤ ਰੀਤੀਆਂ, ਗਲਤ ਕ੍ਰਾਈਮ ਦੇ ਵਿੱਚ ਨਾ ਪੈਣ, ਨਸ਼ਿਆਂ 'ਚ ਨਾ ਪੈਣ। ਅਸੀਂ ਇਹਨਾਂ ਬੱਚਿਆਂ ਨੂੰ ਭਵਿੱਖ ਹੈ ਜਿਹੜਾ ਇੱਕ ਸੰਵਾਰਨਾ ਚਾਹੁੰਦੇ ਹਾਂ, ਜੋ ਕਿ ਅੱਗੇ ਆਉਣ ਵਾਲੇ ਸਮੇਂ।
ਹੋਈ ਕਿ ਇੱਥੇ ਮੈਂ ਇਸ ਜਗ੍ਹਾ 'ਤੇ ਪਹੁੰਚੀ ਹਾਂ, ਜਿਹੜੇ ਕਿ ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੇ ਨੇ, ਜਿਨ੍ਹਾਂ ਨੇ ਬਿਰਧ ਆਸ਼ਰਮ ਖੋਲ੍ਹਿਆ ਹੈ। ਜਿਹੜੇ ਬਜ਼ੁਰਗ ਘਰ ਕੰਫਰਟੇਬਲ ਨਹੀਂ ਹੈ, ਉਹਨਾਂ ਨੂੰ ਇਹ ਜਗ੍ਹਾ ਦਿੱਤੀ ਹੈ, ਉੱਥੇ ਇੱਥੇ ਰਹਿਣ ਔਰ ਖੁਸ਼ੀ ਨਾਲ ਰਹਿਣ, ਅੱਛੀ ਤਰ੍ਹਾਂ ਖਾਣ ਪੀਣ ਸਭ ਅਰੇਂਜਮੈਂਟ ਅੱਛਾ ਹੈ। ਅਤੇ ਨਾਲ ਹੀ ਇਹਨਾਂ ਨੇ ਚੈਰੀਟੇਬਲ ਐਜੂਕੇਸ਼ਨ ਇੰਸਟੀਚਿਊਟ ਵੀ ਖੋਲ੍ਹਿਆ ਹੈ ਕਿ ਜਿੱਥੇ ਗਰੀਬ ਬੱਚੇ ਜਿਹੜੇ ਕਿ ਬਹੁਤ ਅੱਛੇ ਅੱਛੇ ਬੜੇ ਬੜੇ ਸਕੂਲਾਂ 'ਚ ਨਹੀਂ ਪੜ੍ਹ ਸਕਦੇ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਅਤੇ ਉਹਨਾਂ ਨੂੰ ਅੱਛੀ ਤਰ੍ਹਾਂ ਸੇਵਾ ਕਰਨੀ ਉਹਨਾਂ ਨੂੰ, ਇਹ ਜਗ੍ਹਾ ਬਹੁਤ ਅੱਛੀ ਹੈ। ਬੜਾ ਵੱਡਾ ਉਪਰਾਲਾ ਹੈ। ਪਰਮਾਤਮਾ ਇਹਨਾਂ ਨੂੰ ਬਖਸ਼ਿਸ਼ ਕਰੇ, ਇਹਨਾਂ ਨੂੰ ਇਹ ਵਧਦੇ ਚੜ੍ਹਦੇ ਰਹਿਣ ਅਤੇ ਇਸੇ ਤਰ੍ਹਾਂ ਹੀ ਬਾਕੀ ਵੀ ਹੋਰ ਬੱਚੇ ਵੀ ਜਿਹੜੇ ਆਉਂਦੇ ਰਹਿਣ ਅਤੇ ਜਾਂ ਬਜ਼ੁਰਗ ਵੀ ਜਿਹੜੇ ਕੰਫਰਟੇਬਲ ਨਹੀਂ ਹੈ ਘਰ, ਉਹ ਇੱਥੇ ਰਹਿਣ ਅਤੇ।